ਕੋਈ ਖਾਸ ਚੀਜ਼ ਸੋਚੀ ਹੋਵੇਗੀ ਕਿ ਜੇ ਦੂਜੀਆਂ ਧਿਰਾਂ ਦੀ ਬਜਾਏ ਭਾਈ ਸਰਬਜੀਤ ਸਿੰਘ ਖ਼ਾਲਸਾ ਚੋਣ ਅਖਾੜੇ ਦੇ ਵਿੱਚੋਂ ਜਿੱਤ ਹਾਸਲ ਕਰਕੇ ਜਾਂਦੇ ਨੇ ਤੇ ਫਿਰ ਤਬਦੀਲੀ ਕੀ ਨਜ਼ਰ ਆਉਂਦੀ ਹੈ, ਕਿਸ ਤਰ੍ਹਾਂ ਦਾ ਇਹ ਚੀਜ਼ ਨੂੰ ਸੋਚਦੇ ਹੋ ਤੁਸੀਂ?
ਦੇਖੋ, ਆਪਾਂ ਨੇ ਸਾਰਿਆਂ ਨੂੰ ਪਹਿਲਾਂ ਮੌਕਾ ਦੇ ਕੇ ਦੇਖ ਲਿਆ ਇੱਕ ਵਾਰੀ, ਇਸ ਤਰ੍ਹਾਂ ਇਹ ਅਸਲੀ ਹੀਰੋ ਹੈ ਕਾ ਬੇਟਾ ਨਾ, ਇਹਨਾਂ ਨੂੰ ਵੀ ਜ਼ਰੂਰ ਮੌਕਾ ਦੇ ਕੇ ਇੱਕ ਦੇਖਣਾ ਚਾਹੀਦਾ ਜ਼ਰੂਰ।
ਸਰਕਾਰਾਂ ਦੇ ਜਿਹੜੇ ਨੁਮਾਇੰਦੇ, ਉਹ ਤਾਂ ਹੁਣ ਤੁਹਾਡੇ ਨਾਲ ਵਾਅਦੇ ਕਰਦੇ ਵੀ ਅਸੀਂ ਆਹ ਕਰ ਦਿਆਂਗੇ, ਅਸੀਂ ਉਹ ਕਰ ਦਿਆਂਗੇ। ਜੋ ਕੰਮ ਉਹਨਾਂ ਨੇ ਪਹਿਲਾਂ ਹੀ ਕਰਨ ਨਿਭਾਤੇ, ਉਹਦਾ ਕੋਈ ਲੀਡਰ ਕਰ ਵੀ ਨਹੀਂ ਸਕਦਾ। ਦਰਬਾਰ ਸਾਹਿਬ ਦਾ ਬਦਲਾ ਲਿਆ ਉਸ ਪਰਿਵਾਰ ਨੇ, ਤਾਂ ਉਦੋਂ ਉੱਤੇ ਕਿਹੜਾ ਲੀਡਰ ਕੋਈ ਕਰ ਸਕਦਾ? ਕਰ ਸਕਦਾ ਕੋਈ? ਉਹਨਾਂ ਨੇ ਤਾਂ ਆਪਦੇ ਫਰਜ਼ ਪਹਿਲਾਂ ਹੀ ਨਿਭਾਏ ਹੋਏ ਆ।
ਜਿਹੜੇ ਪੁਰਾਤਨ ਬਜ਼ੁਰਗ ਨੇ, ਲੰਬੇ ਸਮੇਂ ਤੋਂ ਦੂਜੀਆਂ ਪਾਰਟੀਆਂ ਦੇ ਨਾਲ ਜੁੜੇ ਹੋਏ ਨੇ, ਉਹ ਇਸ ਚੀਜ਼ ਦੇ ਮੱਦੇਨਜ਼ਰ ਜਿਹੜੀਆਂ ਨਵੀਆਂ ਧਿਰਾਂ ਨੇ ਜਾਂ ਜਿਹੜੇ ਕੁਰਬਾਨੀ ਵਾਲੇ ਪਰਿਵਾਰ ਨੇ, ਉਹਨਾਂ ਨੂੰ ਸਮਰਥਨ ਕਿਉਂ ਨਹੀਂ ਉਹਨਾਂ ਦਾ ਖਾਸ ਕਰ?
ਉਹੀ ਹੋ ਗਿਆ ਨਹੀਂ, ਉਹ ਪੀੜ੍ਹੀ ਦਰ ਪੀੜ੍ਹੀ ਤੁਰੇ ਆਉਂਦੇ ਆ। ਕਈ ਕਹਿੰਦੇ ਜੀ ਅਸੀਂ ਤਾਂ ਸ਼ੁਰੂ ਤੋਂ ਅਕਾਲੀ ਹਾਂ ਜਾਂ ਅਸੀਂ ਤਾਂ ਸ਼ੁਰੂ ਤੋਂ ਕਾਂਗਰਸੀ ਹਾਂ। ਇਸ ਪੱਧਰ ਦੇ ਉੱਤੇ ਹੀ ਉਹਨਾਂ ਦੀ ਇੱਕ ਹਿਸਾਬ ਦਾ ਕੱਟੜਤਾ ਜੀ ਆ। ਤੇ ਹੁਣ ਜੇ ਇਹਨਾਂ ਨੂੰ ਵੀ ਇਹ ਸੋਚਣਾ ਚਾਹੀਦਾ ਵੀ ਜੇ ਕਾਂਗਰਸੀ ਅਕਾਲੀਆਂ ਤੋਂ ਉਹ ਉੱਪਰ ਉੱਠ ਕੇ ਲੋਕਾਂ ਨੇ ਇੱਕ ਤੀਜੀ ਪਾਰਟੀ ਲੈ ਕੇ ਆਂਦੀ ਆ, ਤੇ ਉਹਦੇ ਨਾਲ ਚੌਥੀ ਵੀ ਆ ਸਕਦੀ ਆ, ਫਿਰ ਇਹ ਲੋਕ ਨਾ ਭੁੱਲਣ।
TV84 ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ। ਜੇ ਗੱਲ ਕੀਤੀ ਜਾਵੇ ਤਾਂ ਫਰੀਦਕੋਟ ਹਲਕੇ ਦੇ ਵਿੱਚ ਪੰਥਕ ਉਮੀਦਵਾਰ ਭਾਈ ਸਰਬਜੀਤ ਸਿੰਘ ਖ਼ਾਲਸਾ ਮਲੋਆ, ਸ਼ਹੀਦ ਭਾਈ ਬੇਅੰਤ ਸਿੰਘ ਖ਼ਾਲਸਾ ਦੇ ਪੁੱਤਰ, ਚੋਣ ਅਖਾੜੇ ਦੇ ਵਿੱਚ ਨੇ ਤੇ ਇਸੇ ਨੂੰ ਲੈ ਕੇ ਵੱਖ-ਵੱਖ ਧਿਰਾਂ ਦੇ ਵੱਲੋਂ ਵੱਡਾ ਸਮਰਥਨ ਦਿੱਤਾ ਜਾ ਰਿਹਾ ਹੈ। ਕੁਝ ਇਲਾਕਿਆਂ ਤੋਂ ਸਾਡੇ ਨਾਲ ਕੁਝ ਅਜਿਹੀਆਂ ਸ਼ਖਸੀਅਤਾਂ ਆਈਆਂ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਉਹਨਾਂ ਦਾ ਇਸ ਇਲਾਕੇ ਦੇ ਵਿੱਚ ਆ ਕੇ ਫਰੀਦਕੋਟ ਦੇ ਵਿੱਚ ਜਿਸ ਤਰੀਕੇ ਦੇ ਨਾਲ ਵਿਚਰਨ ਦਾ ਕਾਰਨ ਕੀ ਹੈ, ਉਹ ਕਿਹੜੀਆਂ ਮਨਸ਼ਾਵਾਂ ਲੈ ਕੇ ਆਏ ਨੇ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਖਦਰਸ਼ਨ ਸਿੰਘ ਵੈਦਵਾਨ ਹੈ ਜੀ।
ਕਿੱਥੋਂ ਆਏ ਹੋ ਜੀ?
ਮੈਂ ਮੋਹਾਲੀ GM auto sale ਤੋਂ ਕਾਰ ਬਾਜ਼ਾਰ ਦਾ ਕੰਮ ਕਰਦਾ, ਉੱਥੋਂ ਆਇਆ ਜੀ।
ਬਾਈ ਜੀ, ਅਸਲ ਦੇ ਵਿੱਚ ਕਿਹੜੀ ਚੀਜ਼ ਦੇ ਮੱਦੇਨਜ਼ਰ ਤੁਸੀਂ ਮੋਹਾਲੀ ਤੋਂ ਫਰੀਦਕੋਟ ਦੇ ਵਿੱਚ ਆ ਕੇ ਪ੍ਰਚਾਰ ਕਰ ਰਹੇ ਹੋ?
ਮੇਰੇ ਜੀਜਾ ਜੀ USA ਦੇ ਵਿੱਚ ਨੇ, ਸਰਦਾਰ ਅਵਤਾਰ ਸਿੰਘ ਜੀ। ਉਹਨਾਂ ਨੇ ਮੈਨੂੰ ਰਾਤ ਕਈ ਦਿਨਾਂ ਤੋਂ ਕਹਿ ਰਹੇ ਸੀਗੇ ਵੀ ਆਪਾਂ ਨੇ ਉੱਥੇ ਜਾ ਕੇ ਪ੍ਰਚਾਰ ਕਰਨਾ, ਹਰ ਫੰਡ ਦੇ ਕੇ ਆਉਣਾ। ਉਸ ਦਿਨ ਤੋਂ ਅਸੀਂ ਫਿਰ ਅੱਜ ਸਵੇਰੇ ਆਏ ਸੀਗੇ ਜੀ। ਨਾਲ ਉਹਨਾਂ ਜੀਜਾ ਜੀ ਨੇ ਮੇਰੇ, ਸਰਦਾਰ ਮਨਜੀਤ ਸਿੰਘ ਹੈ ਜੀ, ਨਾਲ ਪਟਿਆਲੇ ਤੋਂ ਨੇ ਜੀ ਬੰਦੇ। ਅਸੀਂ ਪ੍ਰਚਾਰ ਕਰਨ ਵਾਸਤੇ ਸਪੈਸ਼ਲ ਆਏ, ਨਾਲ ਫੰਡ ਦੇ ਕੇ ਜਾਵਾਂਗੇ ਜੀ।
ਕੀ ਨਾਮ ਹੈ ਤੁਹਾਡਾ ਜੀ?
ਮਨਜੀਤ ਸਿੰਘ ਨਾਮ ਹੈ ਜੀ ਮੇਰਾ। ਮੇਰਾ ਭਰਾ USA 'ਚ ਰਹਿੰਦਾ, ਉਹ ਮੈਨੂੰ ਕਹਿੰਦਾ ਵੀ ਮਨਜੀਤ ਸਿੰਘ, ਤੂੰ ਇੰਝ ਕਰ, ਉਹ ਭਾਈ ਬੇਅੰਤ ਸਿੰਘ ਦੇ ਉਹਦੇ ਲੜਕੇ ਦੀ ਵੀ ਜ਼ਰੂਰ ਜਾ ਕੇ ਉਧਰ ਤੁਸੀਂ ਹੈਲਪ ਕਰੋ, ਨਾਲੇ ਪ੍ਰਚਾਰ ਕਰੋ ਨਾਲੇ ਜਾ ਕੇ ਤੁਸੀਂ। ਹਾਂਜੀ।
ਕੀ ਸੋਚਦੇ ਹੋ ਜੀ, ਗਰਾਊਂਡ ਤੇ ਲਗਾਤਾਰ ਤੁਸੀਂ ਵਿਚਰਦੇ ਨਜ਼ਰ ਆ ਰਹੇ ਹੋ, ਮਾਹੌਲ ਕੀ ਲੱਗਦਾ ਤੁਹਾਨੂੰ ਇਲਾਕੇ ਦਾ, ਜਿਹੜੇ ਲੋਕਾਂ ਦਾ ਟੇਸਟ ਹੈ ਜਾਂ ਲੋਕਾਂ ਦਾ ਰੁਝਾਨ ਕਿਸ ਤਰ੍ਹਾਂ ਦਾ ਨਜ਼ਰ ਆ ਰਿਹਾ?
ਰੁਝਾਨ ਤਾਂ ਸਾਨੂੰ ਅੱਛਾ ਲੱਗਦਾ, ਬਹੁਤ ਅੱਛਾ ਮਤਲਬ ਲੱਗਦਾ, ਰਿਵਿਊ ਲੱਗਦਾ ਲੋਕਾਂ ਦਾ ਵੀ, ਕਾਫੀ ਸਹਿਯੋਗ ਮਿਲਦਾ ਪਿਆ ਸਾਨੂੰ। ਅਸੀਂ ਸਵੇਰ ਦੇ ਇਹਨਾਂ ਦੇ ਨਾਲੇ ਘੁੰਮ ਰਹੇ ਹਾਂ, ਆਏ ਹੋਏ। ਹਾਂਜੀ।
ਕੋਈ ਖਾਸ ਚੀਜ਼ ਸੋਚੀ ਹੋਵੇਗੀ ਕਿ ਜੇ ਦੂਜੀਆਂ ਧਿਰਾਂ ਦੀ ਬਜਾਏ ਭਾਈ ਸਰਬਜੀਤ ਸਿੰਘ ਖ਼ਾਲਸਾ ਚੋਣ ਅਖਾੜੇ ਦੇ ਵਿੱਚੋਂ ਜਿੱਤ ਹਾਸਲ ਕਰਕੇ ਜਾਂਦੇ ਨੇ ਤੇ ਫਿਰ ਤਬਦੀਲੀ ਕੀ ਨਜ਼ਰ ਆਉਂਦੀ ਹੈ, ਕਿਸ ਤਰ੍ਹਾਂ ਦਾ ਇਹ ਚੀਜ਼ ਨੂੰ ਸੋਚਦੇ ਹੋ ਤੁਸੀਂ?
ਦੇਖੋ, ਆਪਾਂ ਨੇ ਸਾਰਿਆਂ ਨੂੰ ਪਹਿਲਾਂ ਮੌਕਾ ਦੇ ਕੇ ਦੇਖ ਲਿਆ ਇੱਕ ਵਾਰੀ, ਇਸ ਤਰ੍ਹਾਂ ਇਹ ਅਸਲੀ ਹੀਰੋ ਹੈ ਕਾ ਬੇਟਾ ਨਾ, ਇਹਨਾਂ ਨੂੰ ਵੀ ਜ਼ਰੂਰ ਮੌਕਾ ਦੇ ਕੇ ਇੱਕ ਦੇਖਣਾ ਚਾਹੀਦਾ ਜ਼ਰੂਰ ਜੀ। ਹਾਂਜੀ।
ਕੀ ਕਹਿਣਾ ਚਾਹੋਗੇ?
ਇਹ ਮੌਕਾ ਦੇਣਾ ਚਾਹੀਦਾ ਜੀ।
ਹਾਂਜੀ, ਸਪੈਸ਼ਲ ਅਸੀਂ ਇਸੀ ਕਰਕੇ ਆਏ ਹਾਂ, ਜੋ ਫੰਡ ਲੱਗੇਗਾ ਹੋਰ ਵੀ ਫੰਡ ਦੇ ਕੇ ਜਾਵਾਂਗੇ ਜੇ ਫੰਡ ਦੀ ਲੋੜ ਪੈਗੀ ਜੀ। ਹਾਂਜੀ।
ਇਹ ਬਾਈ ਜੀ ਹੁਣਾਂ ਦਾ ਤਾਂ ਇੰਨਾ ਸਾਥ ਰਿਹਾ। ਇਹ ਦੇਖ ਲਓ ਮੋਹਾਲੀ ਤੋਂ ਉੱਥੇ ਹਨਾ GM ਕਾਰ ਬਾਜ਼ਾਰ ਆ, ਤੇ ਇੱਕ ਸਾਡਾ ਮਨਜੀਤ ਵੀਰ ਹੋ ਗਿਆ, ਜਿਵੇਂ ਕਾਲਾ ਵੀਰ ਹੋ ਗਿਆ, ਬਾਈ ਹੁਣੀ ਹੋ ਗਏ, ਤੇ ਇਹਨਾਂ ਦਿੱਲੀ ਮੋਰਚੇ 'ਤੇ ਵੀ ਬਹੁਤ ਸਾਥ ਦਿੱਤਾ ਸੀਗਾ। ਕੌਮੀ ਇਨਸਾਫ ਮੋਰਚੇ ਦੇ ਵਿੱਚ ਵੀ ਇਹਨਾਂ ਦੀ ਸ਼ੁਰੂਆਤੀ ਤੌਰ 'ਤੇ ਜਿੱਦਾਂ ਇਹਨਾਂ ਦੀ ਟਰਾਲੀ, ਮਹਿੰਦਰਾ ਟਰੈਕਟਰ ਵੀ ਇਹਨਾਂ ਦਾ ਉੱਥੇ ਰਿਹਾ। ਪਹਿਲਾਂ ਹੀ ਇਹਨਾਂ ਨੇ ਉੱਥੇ ਆਪਣੇ ਕੋਲ ਛੱਡਿਆ ਸੀਗਾ, ਉੱਥੇ ਆਪ ਵੀ ਬਹੁਤ ਆਉਂਦੇ ਰਹੇ ਬਾਈ ਹੁਣੀ। ਤੇ ਹੁਣ ਵੀ ਦੇਖ ਲਓ ਵੀ ਐਡਾ ਬਹੁਤ ਖੁਸ਼ੀ ਹੋਈ ਜਦੋਂ ਬਾਈ ਹੁਣੀ ਸਾਨੂੰ ਇੱਥੇ ਮਿਲੇ, ਤੇ ਮੈਂ ਜਦੋਂ ਅਚਾਨਕ ਇੱਥੇ ਹੀ ਟੱਕਰੇ ਤੇ ਮੈਂ ਕਿਹਾ ਬਾਈ ਯਾਰ ਤੁਸੀਂ ਦੱਸਿਆ ਨਹੀਂ ਹਨਾ ਵੀ ਫੋਨ ਕਰ ਦੇਣਾ ਸੀ। ਕਹਿੰਦੇ ਅਸੀਂ ਕਿਹਾ ਵੀ ਤੁਸੀਂ ਤਾਂ ਉੱਥੇ ਮੋਰਚੇ 'ਤੇ ਹੋਣੇ ਆ। ਤੇ ਮੈਂ ਕਿਹਾ ਚਲੋ ਇਹ ਵੀ ਆਪਣਾ ਫਰਜ਼ ਬਣਦਾ ਵੀ ਅਸੀਂ ਵੀ ਇੱਥੇ ਆਏ ਹੋਏ ਸੀਗੇ, ਚਲੋ ਵੀ ਭਾਈ ਸਾਹਿਬ ਹੋਣਾ ਨਾਲ ਵੀ ਚੱਲ ਹੋਰ ਕੰਮ ਵੀ ਸੀ, ਬਾਕੀ ਭਾਈ ਸਾਹਿਬ ਹੋਣਾ ਨਾਲ ਵੀ ਆਪਣਾ ਫਰਜ਼ ਬਣਦਾ ਹਨਾ। ਤੇ ਆਏ ਆ ਤੇ ਬਹੁਤ ਵਧੀਆ ਵਾ ਜਿਹੜੇ ਇੰਨੀ ਇੰਨੀ ਦੂਰੋਂ ਜੇ ਮੋਹਾਲੀ ਤੋਂ ਚੱਲ ਕੇ, ਪਟਿਆਲੇ ਤੋਂ ਚੱਲ ਕੇ ਅਸੀਂ ਕਾਫਲੇ ਦਾ ਹਿੱਸਾ ਬਣ ਸਕਦੇ ਹਾਂ ਭਾਈ ਸਾਹਿਬ ਜਿਨ੍ਹਾਂ ਨੇ ਪਰਿਵਾਰ ਵਾਰਤਾ ਹਨਾ, ਉਹਨਾਂ ਨਾਲ ਸਾਨੂੰ ਖੜਨਾ ਬਣਦਾ। ਬਾਕੀ ਸਰਕਾਰ ਜਿਵੇਂ ਤੁਸੀਂ ਇੱਕ ਸਵਾਲ ਕਰਿਆ ਬਾਈ ਜੀ ਉਹਨਾਂ ਨੂੰ ਵੀ ਜੇ ਕੀ ਤੁਸੀਂ ਉਮੀਦਾਂ ਰੱਖਦੇ ਹੋ ਵੀ ਕੀ ਅੱਗੇ ਜਿੱਤ ਕੇ ਵੀ ਤੁਹਾਡੀਆਂ ਉਮੀਦਾਂ ਤੇ ਖਰੇ ਉਤਰਨਗੇ ਜਾਂ ਕੋਈ ਕੰਮ ਕਰਨਗੇ, ਉਹ ਤਾਂ ਸਰਕਾਰਾਂ ਦੇ ਜਿਹੜੇ ਨੁਮਾਇੰਦੇ ਉਹ ਤਾਂ ਹੁਣ ਤੁਹਾਡੇ ਨਾਲ ਵਾਅਦੇ ਕਰਦੇ ਵੀ ਅਸੀਂ ਆਹ ਕਰ ਦਿਆਂਗੇ, ਅਸੀਂ ਉਹ ਕਰ ਦਿਆਂਗੇ। ਜੋ ਕੰਮ ਉਹਨਾਂ ਨੇ ਪਹਿਲਾਂ ਹੀ ਕਰਨ ਨਿਭਾਤੇ ਉਹਦਾ ਕੋਈ ਲੀਡਰ ਕਰ ਵੀ ਨਹੀਂ ਸਕਦਾ। ਉਹਨਾਂ ਨੇ ਜੋ ਕੌਮ ਦੀ ਵੀ ਦੇਖੋ ਦਰਬਾਰ ਸਾਹਿਬ ਦਾ ਬਦਲਾ ਲਿਆ ਉਸ ਪਰਿਵਾਰ ਨੇ, ਤਾਂ ਉਦੋਂ ਉੱਤੇ ਕਿਹੜਾ ਲੀਡਰ ਕੋਈ ਕਰ ਸਕਦਾ? ਕਰ ਸਕਦਾ ਕੋਈ? ਉਹਨਾਂ ਨੇ ਤਾਂ ਆਪਦੇ ਫਰਜ਼ ਪਹਿਲਾਂ ਹੀ ਨਿਭਾਏ ਹੋਏ ਆ।
ਇਹ ਬਾਈ ਹੋਣੀ ਤੇ ਮੋਹਾਲੀ ਤੋਂ ਆ ਗਏ, ਕੋਈ ਹਰਿਆਣੇ ਤੋਂ ਆ ਗਿਆ ਇੱਥੇ ਪ੍ਰਚਾਰ ਕਰਨ, ਪਰ ਜਿਹੜੇ ਇੱਥੋਂ ਦੇ ਇਲਾਕੇ ਦੇ ਸਥਾਨਕ ਲੋਕ ਆ ਫਰੀਦਕੋਟ ਦੇ, ਉਹ ਤੇ ਦੂਜੀਆਂ ਪਾਰਟੀਆਂ ਦੇ ਝੰਡੇ ਚੁੱਕੀ ਫਿਰਦੇ ਆ।
ਉਹ ਭਾਈ ਫਿਰ ਉਹ ਕੂਚੀ ਬਣੇ ਹੋਏ ਆ ਨਾ ਸਾਰੀਆਂ ਦੇ ਅੱਡੋ ਅੱਡੀ, ਉਹਨਾਂ ਫਿਰ ਦਮ ਨਹੀਂ ਹੈਗਾ ਅਗਲਿਆਂ 'ਚ।
ਜਾਗਰੂਕ ਇਹ ਕੀਤਾ ਹੋਇਆ ਨਾ ਵੀ ਜੀ।
ਉਹ ਕੋਈ ਨਾ ਉਹ ਤੁਰੇ ਫਿਰਦੇ ਅਗਲੇ, ਕੋਈ ਅਕਾਲੀ ਕਾਂਗਰਸੀਆਂ ਝਾੜੂ ਵਾਲਿਆਂ ਦੇ, ਜਿਨ੍ਹਾਂ ਨੇ ਅਗਲਿਆਂ ਨੂੰ ਨਾਲੇ ਛੱਤਰ ਥੱਲੇ ਰੱਖਿਆ, ਨਾਲੇ ਜੁੱਤੀਆਂ ਮਾਰਦੇ, ਨਾਲੇ ਨੌਜਵਾਨ ਚੱਕ ਚੱਕ ਕੇ ਪਤਾ ਨਹੀਂ ਕਿੱਥੇ ਕਿੱਥੇ ਸਿੱਟੇ ਆ। ਠੀਕ ਆ, ਸਾਡਾ ਘਾਣ ਹੋਇਆ, ਹੁਣ ਤੱਕ ਸਾਡੀ ਨੌਜਵਾਨੀ ਦਬਾਈ ਗਈ ਆ ਨਾ, ਸਾਡਾ ਸਾਰਾ ਕੁਝ ਹਰੇਕ ਕਿਸੇ ਪਾਸੇ ਬਸ ਇੱਕ ਆਟਾ ਦਾਲਾਂ ਦੇ ਲੋਕ ਖੜ੍ਹੇ ਆ ਜਾਂ ਮੰਨ ਲਓ ਗਲੀਆਂ ਨਾਲੀਆਂ 'ਤੇ ਲੋਕ ਖੜ੍ਹੇ ਆ। ਜਦੋਂ ਅਣਖਾਂ ਦੀ ਗੱਲ ਆਉਂਦੀ ਤਾਂ ਇਹੋ ਜਿਹੇ ਯੋਧਿਆਂ ਦੀ ਗੱਲ ਆਉਂਦੀ ਆ ਤੇ ਸਾਡਾ ਜ਼ਰੂਰ ਫਰਜ਼ ਬਣਦਾ ਵੱਡੇ ਪੱਧਰ 'ਤੇ ਯਾਰ ਕਿ ਇਹਨਾਂ ਨੂੰ ਵੱਡੇ ਫਰਕ ਨਾਲ ਜੋ ਅਸੀਂ ਇਹਨਾਂ ਨੂੰ ਜਿਤਾਈਏ ਤੇ ਜਿਹੜੇ ਸਰਕਾਰ ਨੂੰ ਵੀ ਮਾੜੀ ਮੋਟੀ ਅਕਲ ਆਵੇ, ਉਹਨਾਂ ਨੂੰ ਵੀ ਅਕਲ ਟਿਕਾਣੇ ਆਵੇ ਮਾੜੀ ਮੋਟੀ, ਵੀ ਲੋਕਾਂ 'ਚ ਭਾਈ ਜ਼ਮੀਰਾਂ ਜਾਗਦੀਆਂ ਆ, ਲੋਕ ਉੱਠੇ ਆ। ਤੇ ਮੈਨੂੰ ਖੁਸ਼ੀ ਬੜੀ ਹੋਈ ਜਦੋਂ ਬਾਈ ਉਹਨਾਂ ਨੂੰ ਦੇਖ ਕੇ ਵੀ ਇੰਨੀ ਦੂਰੋਂ ਚੱਲ ਕੇ ਆਏ, ਵੀ ਲੋਕਾਂ 'ਚ ਜਾਗਰੂਕਤਾ ਆਈ ਆ, ਲੋਕ ਕਿਤੇ ਨਾ ਕਿਤੇ ਅਣਖਾਂ ਜਿਹੜੀਆਂ ਹਲੇ ਹੈਗੀਆਂ ਜਾਗਦੀਆਂ, ਲੋਕ ਵੰਗਾਰ ਪਾਉਂਦੇ।
ਬਾਈ ਜੀ, ਖਾਸ ਕਰ ਜਿਹੜਾ ਯੂਥ ਹੈ, ਯੂਥ ਦੇ ਰੁਝਾਨ ਨੂੰ ਦੇਖਿਆ ਜਾਵੇ ਤਾਂ ਵੱਡੀ ਤਾਦਾਦ ਦੇ ਵਿੱਚ ਕਿਤੇ ਨਾ ਕਿਤੇ ਜਿਹੜੇ ਪੰਥਕ ਸੋਚ ਵਾਲੇ ਨੁਮਾਇੰਦੇ ਨੇ ਉਹਨਾਂ ਦੇ ਨਾਲ ਜੁੜਦੇ ਨਜ਼ਰ ਆਉਂਦੇ ਆ, ਪੰਥ ਦੀ ਗੱਲ ਕਰਦੇ ਨਜ਼ਰ ਆਉਂਦੇ ਆ, ਪਰ ਜਿਹੜੇ ਪੁਰਾਤਨ ਬਜ਼ੁਰਗ ਨੇ ਲੰਬੇ ਸਮੇਂ ਤੋਂ ਦੂਜੀਆਂ ਪਾਰਟੀਆਂ ਦੇ ਨਾਲ ਜੁੜੇ ਹੋਏ ਨੇ, ਉਹ ਇਸ ਚੀਜ਼ ਦੇ ਮੱਦੇਨਜ਼ਰ ਜਿਹੜੀਆਂ ਨਵੀਆਂ ਧਿਰਾਂ ਨੇ ਜਾਂ ਜਿਹੜੇ ਕੁਰਬਾਨੀ ਵਾਲੇ ਪਰਿਵਾਰ ਨੇ ਉਹਨਾਂ ਨੂੰ ਸਮਰਥਨ ਕਿਉਂ ਨਹੀਂ ਉਹਨਾਂ ਦਾ ਖਾਸ ਕਰ?
ਉਹੀ ਹੋ ਗਿਆ ਨਹੀਂ, ਉਹ ਪੀੜ੍ਹੀ ਦਰ ਪੀੜ੍ਹੀ ਤੁਰੇ ਆਉਂਦੇ ਆ। ਕਈ ਕਹਿੰਦੇ ਜੀ ਅਸੀਂ ਤਾਂ ਸ਼ੁਰੂ ਤੋਂ ਅਕਾਲੀ ਆ ਜਾਂ ਅਸੀਂ ਤਾਂ ਸ਼ੁਰੂ ਤੋਂ ਕਾਂਗਰਸੀ ਆ। ਇਸ ਪੱਧਰ ਦੇ ਉੱਤੇ ਹੀ ਉਹਨਾਂ ਦੀ ਇੱਕ ਹਿਸਾਬ ਦਾ ਕੱਟੜਤਾ ਜੀ ਆ। ਪਰ ਹੁਣ ਵੈਸੇ ਬਹੁਤ ਫਰਕ ਪੈਣ ਲੱਗ ਗਿਆ। ਹੁਣ ਜਦੋਂ ਨੌਜਵਾਨ ਕਹਿੰਦੇ ਆ ਵੀ ਬਾਪੂ ਐਰਕੀ ਆਪਾਂ ਐਂ ਨਹੀਂ, ਆਪਾਂ ਐਂ ਕਰਨਾ, ਆਪਾਂ ਇਹਨੂੰ ਨਹੀਂ ਵੋਟ, ਆਪਾਂ ਐਰਕੀ ਇਹਨੂੰ ਵੋਟ ਪਾਉਣੀ ਆ। ਜਿਵੇਂ ਆਪਾਂ ਪਿਛਲੀ ਵਾਰ ਵੀ ਚਲੋ ਦੇਖਿਆ, ਝਾੜੂ ਵਾਲਿਆਂ ਦਾ ਪਤਾ ਨਹੀਂ ਸੀਗਾ, ਇਹਨਾਂ ਨੇ ਵੀ ਬੜਾ ਉਹ ਕਿਹਾ ਸੀ ਵੀ ਅਸੀਂ ਆਹ ਤੁਹਾਡੀਆਂ ਉਮੀਦਾਂ ਦੇ ਖਰੇ ਉਤਰਾਂਗੇ, ਤਾਂ ਜਿਹੜੀ ਬਾਜੀ ਪਲਟੀ ਆ ਅਕਾਲੀ ਕਾਂਗਰਸੀਆਂ ਤੋਂ ਲੋਕਾਂ ਨੇ ਮੁੱਖ ਮੋੜਿਆ ਵੱਡੇ ਪੱਧਰ ਤੇ ਵੀ ਉਦੋਂ, ਤੇ ਇਹ ਬਦਲਾਅ ਆਇਆ। ਤੇ ਹੁਣ ਜੇ ਇਹਨਾਂ ਨੂੰ ਵੀ ਇਹ ਸੋਚਣਾ ਚਾਹੀਦਾ ਵੀ ਜੇ ਕਾਂਗਰਸੀ ਅਕਾਲੀਆਂ ਤੋਂ ਉਹ ਉੱਪਰ ਉੱਠ ਕੇ ਲੋਕਾਂ ਨੇ ਇੱਕ ਤੀਜੀ ਪਾਰਟੀ ਲੈ ਕੇ ਆਂਦੀ ਆ ਤੇ ਉਹਦੇ ਨਾਲ ਚੌਥੀ ਵੀ ਆ ਸਕਦੀ ਆ, ਫਿਰ ਇਹ ਲੋਕ ਨਾ ਭੁੱਲਣ।
ਹਾਂ ਬਿਲਕੁਲ, ਦੇਖਣਾ ਹੋਵੇਗਾ ਕਿਸ ਤਰੀਕੇ ਦੇ ਨਾਲ ਜਿਹੜਾ ਅਗਲਾ ਮੁਹਿੰਮ ਵਿੱਢੀ ਜਾ ਸਕਦੀ ਹੈ, ਕਿਸ ਤਰੀਕੇ ਦੇ ਨਾਲ ਚੋਣ ਨਤੀਜੇ ਆਉਣਗੇ। ਤਾਂ ਉੱਥੇ ਖਾਸ ਕਰ ਇਹ ਵੀ ਜ਼ਿਕਰਯੋਗ ਹੈ ਕਿ ਵੱਖ-ਵੱਖ ਇਲਾਕਿਆਂ ਤੋਂ ਲੋਕਾਂ ਦੇ ਵੱਲੋਂ ਆ ਕੇ ਫਰੀਦਕੋਟ ਹਲਕੇ ਦੇ ਵਿੱਚ ਭਾਈ ਸਰਬਜੀਤ ਸਿੰਘ ਖਾਲਸਾ ਦੀ ਹਮਾਇਤ ਕਰਦਿਆਂ ਹੋਇਆਂ ਡੋਰ ਟੂ ਡੋਰ ਲਗਾਤਾਰ ਪ੍ਰਚਾਰ ਕੀਤਾ ਜਾ ਰਿਹਾ ਹੈ। ਭਵਿੱਖ ਦੇ ਵਿੱਚ ਵੀ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।